ਨਿਕਲੋ।
ਆ ਜਾਓ ਸਾਰੇ, ਓਏ ਇੱਧਰ ਆ ਜਾਓ, ਆ ਜਾਓ ਸਾਰੇ, ਐਵੇਂ ਫਿਰ ਡੁੱਬ ਜੂਗੇ ਪਤੰਦਰੋ। ਇਹ ਤਾਂ ਚਾਹੁੰਦੇ ਹੀ ਆਪਣੇ ਪੰਜਾਬ ਵਾਲੇ ਮਰਨ। ਮੈਂ ਮੇਅਰ ਨੂੰ ਇੱਕੋ ਗੱਲ ਕਹੀ ਸੀ ਕਿ ਇਹ ਦੱਸੋ, ਇਹ ਫਲੱਡ ਹੈ ਜਿਹੜੇ, ਇੱਧਰ ਹੋ ਜਾ ਸ਼ਰਾ, ਚੱਲ, ਇਹ ਜਿਹੜੇ ਫਲੱਡ ਹੈ, ਇਹ ਫਲੱਡ ਕਿਉਂ ਆਏ ਆ? ਆਂਦੀ ਜੀ ਮੀਂਹ ਪੈ ਰਿਹਾ ਹੈ। ਆ ਮਾੜਾ ਜਿਹਾ ਕੈਮਰਾ ਵਿਖਾਈ ਸ਼ੇਰਾ, ਉੱਤੇ ਨੀਲਾ ਅਸਮਾਨ ਹੈ। ਆ ਲੈ ਖੁੱਭ ਰਹੇ ਆ ਆਪਾਂ, ਆ ਲੈ ਨਹੀਂ ਖੁੱਭ ਰਹੇ ਨਾ। ਤੇ ਇਹ ਜਿਹੜਾ ਫਲੱਡ ਹੈ, ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ BBMB ਦਾ ਫਲੱਡ ਹੈ, ਇਹ ਮੀਂਹ ਨਾਲ ਨਹੀਂ ਆਇਆਗਾ। 75 ਸਾਲ ਹੋ ਗਿਆ ਸੁਣਦਿਆਂ ਨੂੰ, ਕਰਾਂਗੇ ਕਰਾਂਗੇ। ਮੈਂ ਕਿਹਾ ਬਦਲਾਵ ਆ ਗਿਆ, ਜਿਹੜੇ ਆਂਦੇ ਸੀ ਕਰਾਂਗੇ, ਕਰਤਾ ਕੁਛ? ਆਂਦੇ ਥੋੜਾ ਜਿਹਾ ਬਦਲਾਵ ਆਇਆ। ਟਿੱਪਰ ਤੇ ਬੰਦੇ ਖੱਡਾਂ ਸੇਮ ਹੈ, ਉੱਤੇ ਜਿਹੜਾ ਬੰਦਾ ਜਿਹਨੂੰ ਪੈਸੇ ਜਾਂਦੇ ਉਹ ਬਦਲਾਵ ਆ ਗਿਆ, ਉਹ ਬਦਲ ਗਿਆ, ਆ ਬਦਲਾਵ ਹੈ। ਇਹਨਾਂ ਵਿਚਾਰਿਆਂ ਨੂੰ ਗਾਲਾਂ ਕੱਢਦੇ ਲੋਕ ਉੱਥੇ ਮੈਨੂੰ ਆਖਣ ਆਂਦੇ ਜੀ ਦਰਿਆ ਦੀ ਜ਼ਮੀਨ ਰੋਕੀ ਹੈ। ਇਹ ਆਂਦੇ ਦਰਿਆ ਨੇ ਸਾਡੀ ਜ਼ਮੀਨ ਰੋਕੀ ਹੈ। ਆਹ ਮਸਲਾ ਹੈ।
ਸਿੰਚਾਈ ਲਈ ਮਿਲਦਾ ਇੱਥੇ ਪਾਣੀ ਸਿੰਚਾਈ ਲਈ?
ਨਹੀਂ ਨਹੀਂ, ਇੱਥੇ ਬੋਰ ਆਪਣੇ ਆਪ ਕਰਾਣੇ ਪੈਂਦੇ ਜੀ ਜ਼ਮੀਨਾਂ 'ਚ।
ਹੁਣ ਵੇਖ ਡਬੋ ਆ, ਡਬੋ ਇਹਨਾਂ ਨੂੰ ਰਿਹਾ, ਤੇ ਜਦੋਂ ਇਹਨਾਂ ਨੇ ਪਾਣੀ ਲਾਉਣਾ ਇਹ ਬੋਰ ਕਰਕੇ ਕੱਢਦੇ।
ਬੋਰ ਹੈ ਇੱਥੇ ਜ਼ਮੀਨਾਂ 'ਚ, ਬੋਰ ਕੀਤੇ ਹੋਏ?
ਹਾਂਜੀ, ਬੋਰ ਕੀਤੇ ਆ ਜੀ ਆਪਣੇ ਬੋਰ ਆ, ਮੋਟਰ ਹੜ ਗਈ।
ਅਸੀਂ ਪਾਣੀ ਚੱਕ ਨਹੀਂ ਸਕਦੇ ਇਹਦੇ ਚੋਂ।
ਇਹ 'ਚੋਂ ਪਾਣੀ ਨਹੀਂ ਚੱਕ ਸਕਦੇ ਜੀ ਅਸੀਂ।
ਇਹ ਚੋਂ ਪਾਣੀ ਨਹੀਂ ਚੱਕ ਸਕਦੇ, ਰੇਤ ਨਹੀਂ ਚੱਕ ਸਕਦੇ, ਮੱਛੀ ਨਹੀਂ ਚੱਕ ਸਕਦੇ। ਇਹਨਾਂ ਤਿੰਨਾਂ ਦੇ ਅੱਡ ਠੇਕੇ ਨੇ, ਇਹ ਸਿਰਫ ਡੁੱਬ ਸਕਦੇ।
ਇਹ ਪੂਰੀ ਪਾਬੰਦੀ।
ਜਿਨ੍ਹਾਂ ਦੇ ਖੇਤ ਆ ਉਹ ਤਾਂ ਚੱਕ ਸਕਦੇ ਹੋਣੇ।
ਨਹੀਂ, ਉਹਨਾਂ ਤੇ ਵੀ ਪਾਬੰਦੀ ਲੱਗੀ ਆ ਜੀ।
ਪਤਾ ਕੀ ਹੁੰਦਾ, ਇਹ ਚੱਕਦੇ ਆ, ਜਦੋਂ ਕੋਈ ਮਾਫੀਆ ਵਾਲਾ ਆਉਂਦਾ ਉਹ ਚੱਕ ਕੇ ਲੈ ਜਾਂਦਾ। ਸੁਬਾਹ ਥਾਣੇਦਾਰ ਇਹਨਾਂ ਨੂੰ ਬੁਲਾਉਂਦਾ, ਆਹ ਤੁਹਾਡੀ ਮਾਲਕੀ? ਆਂਦੇ ਹਾਂਜੀ। ਆਂਦੇ ਤੂੰ ਰੇਤ ਚੱਕੀ, ਚੱਲ ਕਰ ਵੀ ਇੱਥੇ ਪਰਚਾ।
ਪਰ ਮੇਰੇ 11 ਟਿੱਪਰ ਖੜੇ ਨੇ, ਮੈਂ ਬਠਿੰਡਿਓਂ ਮਿੱਟੀ ਲੈ ਕੇ ਆਇਆ ਇੱਥੇ
ਹੁਣ ਇੱਥੇ ਪਾਉਣ ਲਈ, ਬੰਨ ਬਣਾਉਣ ਲਈ।
ਬਣਾਉਣ ਲਈ। ਮੈਂ ਬੇਸਿਕਲੀ ਲੁਧਿਆਣੇ ਤੋਂ ਆ, ਮੈਂ ਆਪਦਾ ਰੋਡ ਦਾ ਕੰਮ ਛੱਡ ਕੇ ਸਾਰੇ ਟਿੱਪਰ ਇੱਥੇ ਲੈ ਕੇ ਆਇਆ। ਕੀ ਜਿਹੜੇ ਬੰਦੇ ਇੱਥੋਂ ਰੇਤ ਕੱਢਦੇ ਨੇ ਹੈ ਕਿੱਥੇ ਨੇ ਉਹ? ਤੇ ਮੇਰੇ ਵਰਗਾ ਕੋਈ ਰੇਤ ਤਾਂ ਘਰ ਨੂੰ ਵੀ ਲੈ ਜਾਏਗਾ। ਮੈਂ ਨਹੀਂ ਜੀ, ਪਰਚਾ ਕਰਨਾ ਤੁਹਾਡੇ ਤੇ।
ਤਾਂ ਹੁਣ ਫਿਰ ਤੁਹਾਨੂੰ ਰੇਤ ਦਰਿਆ ਚੋਂ ਨਿਕਲੀ ਸੀ ਉਦੋਂ, ਹੁਣ ਪਾਉਣੀ ਤਾਂ ਪੈਣੀ ਓ ਤੁਹਾਨੂੰ। ਤੁਸੀਂ ਤੁਹਾਡੀ ਖਾਮੀ ਨਹੀਂ ਹੋ ਗਈ ਫਿਰ ਇਹ? ਤੁਸੀਂ ਆਪਣੇ ਚੁਣੇ ਹੋਏ ਲੀਡਰ ਆ ਇਹ। ਹੁਣ ਦਰਿਆ ਚੋਂ ਕੱਢੀ ਰੇਤ ਪਾਉਣੀ ਤਾਂ ਕਿਸੇ ਨੂੰ ਪੈਣੀ ਓ।
ਤੁਸੀਂ ਬੰਨ ਤੁਸੀਂ ਕਹਿ ਰਹੇ ਨਾ ਪੱਕੇ ਕਰ ਦਿਆਂਗੇ, ਮੈਨੂੰ ਇਹ ਦੱਸੋ ਇੱਥੇ ਤਾਂ ਬੰਨ ਹੀ ਹੈ ਨਹੀਂਗਾ, ਦੱਸ ਪੱਕਾ ਕੀ ਕਰੇਗਾ? ਇੱਥੇ ਹੈਗਾ ਬੰਨ? ਦੱਸ ਦੇ, ਹੈ ਨਹੀਂਗਾ, ਬੰਨ ਹੀ ਖਤਮ ਹੈ।
ਜਦੋਂ ਇਹ ਸਵਾਲ ਸਰਕਾਰ ਨੂੰ ਹੁੰਦੇ, ਉਹ ਕਹਿੰਦੇ ਪਿਛਲਿਆਂ ਦੇ ਬੀਜੇ ਹੋਏ ਕੰਡੇ ਅਸੀਂ ਤਾਂ ਚੁੱਗ ਰਹੇ ਹਾਂ।
ਤੇ ਤੁਸੀਂ ਮਤਲਬ ਚੁਗ ਨਹੀਂ ਰਹੇ, ਉਹਨਾਂ ਦੇ ਸਿੱਟੇ ਹੋਏ ਪੈਸੇ ਚੁੱਕ ਰਹੇ ਨੇ।
ਦਰਿਆਵਾਂ ਦੀ ਇਸ ਕਰਕੇ ਉਦਾਹਰਣ ਦਿੰਦੇ ਆ ਵੀ ਦਰਿਆ ਬਹੁਤ ਚੌੜੇ ਹੁੰਦੇ ਆ। ਹੁਣ ਫਿਰ ਦਿਲ ਦਰਿਆ ਨਾ ਕਿਹਾ ਕਰੀਏ, ਜਿਹਦਾ ਵੱਡਾ ਦਿਲ ਆ ਕਿਤੇ ਹੋਰ ਚੀਜ਼ ਨਾਲ ਮਾਪਣਾ ਪਊਗਾ, ਦਿਲ ਆਕਾਸ਼ ਕਹਿਣਾ ਪਊਗਾ।
ਤਾਂ ਚੁਣਦੇ ਇਹ ਨੇ, ਭੁਗਤਦੇ ਦਿੱਲੀ ਦੇ ਹੱਕ ਚ ਆਓ। ਤੇ ਰੌਲਾ ਨਾ ਪਾਈਏ, ਰੌਲਾ ਨਾ ਪਾਈਏ, That's the problem.
ਪੰਜਾਬ ਦਰਿਆਵਾਂ ਦੀ ਧਰਤੀ ਆ। ਦਰਿਆ ਪੰਜਾਬ ਨੂੰ ਹੱਸਦਾ ਵਸਦਾ ਵੀ ਰੱਖਦੇ ਆ, ਪਰ ਜਦੋਂ ਕੁਦਰਤ ਦੀ ਕਰੋਪੀ ਹੁੰਦੀ ਆ ਤਾਂ ਇਹੀ ਦਰਿਆ ਫਿਰ ਲੋਕਾਂ ਦੇ ਲਈ ਮੁਸੀਬਤ ਵੀ ਬਣ ਜਾਂਦੇ। ਹਾਲਾਂਕਿ ਕੁਦਰਤ ਕਦੇ ਵੀ ਲੋਕਾਂ ਦੇ ਲਈ ਮੁਸੀਬਤ ਖੜੀ ਨਹੀਂ ਕਰਦੀ, ਕੁਦਰਤ ਲੋਕਾਂ ਨੂੰ ਪਾਲਦੀ ਹੀ ਆ, ਪਰ ਕਿਤੇ ਨਾ ਕਿਤੇ ਕੋਈ ਕਮੀਆਂ ਜ਼ਰੂਰ ਰਹਿੰਦੀਆਂ। ਕੋਈ ਗਲਤੀਆਂ ਤਾਂ ਹੋਈਆਂ ਹੋਣਗੀਆਂ ਲੋਕਾਂ ਤੋਂ ਜਾਂ ਲੋਕਾਂ ਦੇ ਸਮਝੇ ਜਾਣ ਵਾਲੀਆਂ ਸਰਕਾਰਾਂ ਤੋਂ। ਜੋ ਇਹ ਪਾਣੀ ਚੜ੍ਹ ਕੇ ਆ ਰਿਹਾ, ਇਸ ਸਮੇਂ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਤੇ ਇਸ ਥਾਂ ਦੇ ਉੱਤੇ ਕੀ ਹਾਲਾਤ ਬਣੇ ਹੋਏ ਆ, ਉਸ ਦੇ ਬਾਰੇ ਗੱਲ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਥਾਂ ਦੇ ਉੱਤੇ ਜੋ ਹਾਲਾਤ ਇਸ ਸਮੇਂ ਬਣੇ ਹੋਏ?
ਇਹ ਕੀ ਹੈ ਨਾ ਸ਼ੇਰਾ, ਇਹ ਜਿਹੜਾ ਮੈਨੂੰ ਨਾ ਹੁਣੇ ਇੱਥੇ ਇਹਨਾਂ ਦੀ ਮੇਅਰ ਸੀਗੀ। ਹਾਂ ਜੀ, ਆ ਜਾਓ ਉਰੇ ਨੂੰ ਆ ਜਾਓ ਭਾਈ। ਇਹ ਨਾ ਇੱਧਰ ਇਹ ਆਪਣੀ ਮੇਅਰ ਸੀਗੀ। ਮੈਂ ਮੇਅਰ ਨੂੰ ਇੱਕੋ ਗੱਲ ਕਹੀ ਸੀ ਕਿ ਇਹ ਦੱਸੋ, ਇਹ ਫਲੱਡ ਹੈ ਜਿਹੜੇ, ਇੱਧਰ ਹੋ ਜਾ ਸ਼ੇਰਾ, ਚੱਲ, ਇਹ ਜਿਹੜੇ ਫਲੱਡ ਹੈ, ਇਹ ਫਲੱਡ ਕਿਉਂ ਆਏ ਆ? ਆਂਦੀ ਜੀ ਮੀਂਹ ਪੈ ਰਿਹਾ ਹੈ। ਆ ਮਾੜਾ ਜਿਹਾ ਕੈਮਰਾ ਵਿਖਾਈ ਸ਼ੇਰਾ, ਉੱਤੇ ਨੀਲਾ ਅਸਮਾਨ ਹੈ। ਤਾਂ ਮੀਂਹ ਆ, ਹੁਣ ਆਪਾਂ ਜਿਹੜੀ ਜ਼ਮੀਨ ਤੇ ਖੜੇ ਆ, ਇਹ ਜੀਰੀ ਵਾਲੀ ਜਗ੍ਹਾ ਹੈ। ਆ ਲੈ ਖੁੱਬ ਰਹੇ ਆ ਆਪਾਂ, ਆ ਲੈ ਨਹੀਂ ਖੁੱਬ ਰਹੇ ਨਾ। ਤੇ ਇਹ ਜਿਹੜਾ ਫਲੱਡ ਹੈ, ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ BBMB ਦਾ ਫਲੱਡ ਹੈ, ਇਹ ਮੀਂਹ ਨਾਲ ਨਹੀਂ ਆਇਆਗਾ। ਆ ਜਿਹੜਾ ਸਤਲੁਜ ਦਰਿਆ ਹੈ, ਇਹਦੇ 'ਚ ਤੁਸੀਂ 60,000 ਕਿਊਸਿਕ ਤੋਂ ਉੱਤੇ ਪਾਣੀ ਨਹੀਂ ਛੱਡ ਸਕਦੇ।
ਜੇ ਖੁੱਬ ਨਹੀਂ ਰਹੇ ਫਿਰ ਚੁੱਭ ਰਹੇ ਆ।
ਉਹ ਤਾਂ ਸਾਰੇ ਹੀ ਚੁੱਭ ਰਹੇ ਆ ਇਹ, ਔਰ ਇਹ ਅੱਜ ਦੇ ਥੋੜੀ ਚੁੱਭ ਰਹੇ ਆ, ਤਾਂ 47 ਤੋਂ ਹੀ ਚੁੱਭ ਰਹੇ ਨੇ। ਜੇ ਨਾ ਹੁੰਦਾ ਤਾਂ ਮੈਨੂੰ ਦੱਸ, ਜਿਹੜੀ 55 ਦੇ ਵਿੱਚ ਇਹਨਾਂ ਨੇ ਹਰੀਕੇ ਹੈੱਡ ਬਣਾ ਕੇ ਨਹਿਰ ਕੱਢਣੀ ਸੀ, ਉਹਦੇ ਲਈ ਇਹਨਾਂ ਨੇ ਆ ਧੁੱਸੀ ਬੰਨ ਬਣਾਤੇ, ਆਹੀ ਬਣਾਏ ਆ ਨਾ।
ਜੀ,
ਇਹਦੇ ਨਾਲ ਕੀ ਹੋ ਗਿਆ? ਦਰਿਆ ਰੁਕ ਗਏ, ਬੰਨੇ ਗਏ। ਇਹ ਕੌਣ ਸੀ ਉਦੋਂ? ਪ੍ਰਤਾਪ ਸਿੰਘ ਕੈਰੋਂ ਤੇ ਉੱਤੇ ਨਹਿਰੂ ਸੀ। ਇਹ ਦਰਿਆ ਬੰਨ ਲਏ। ਬੰਨਣ ਤੋਂ ਬਾਅਦ ਇੱਥੇ ਆ ਸਾਰੇ ਹੋਣੇ ਜਿਹੜੇ ਪਿੰਡ ਵਾਲੇ ਹੋਣੇ, ਇਹਨਾਂ ਨੂੰ ਪੁੱਛੇ ਜੇ ਇਹਨਾਂ ਦੀਆਂ ਮਾਲਕੀ ਦੀਆਂ ਜ਼ਮੀਨਾਂ ਹੈ ਇਹਦੇ ਥੱਲੇ, ਇਹ ਮਾਲਕੀ ਹੈ ਇਹਨਾਂ ਦੀ। ਦਰਿਆ ਕਦੇ ਵੀ ਸਤਨਾਮ 5 ਕਿਲੋਮੀਟਰ ਪਰੇ ਨੂੰ ਜਾਂਦਾ ਹੈ ਜਾਂ ਇੱਧਰ ਨੂੰ ਜਾਂਦਾ ਹੈ, ਰਾਹ ਬਦਲਦਾ ਹੈ।
ਰਾਹ ਬਦਲਦਾ ਰਹਿੰਦਾ ਆਪਣਾ ਜੀ।
ਤਾਂ ਇਹ ਅੰਗਰੇਜ਼ਾਂ ਦਾ ਇੱਕ ਐਕਟ ਸੀਗਾ 1887 ਲੈਂਡ ਐਂਡ ਰੈਵਨਿਊ ਐਕਟ। ਇਹ ਲੈਂਡ ਐਂਡ ਰੈਵਨਿਊ ਐਕਟ ਸੀ। ਉਹ ਦਰਿਆ ਜਦੋਂ ਜਗ੍ਹਾ ਛੱਡ ਜਾਂਦਾ ਸੀ, ਉਹ ਮਾਲਕੀ ਹੋ ਜਾਂਦੀ ਸੀ ਤੇ ਜਿੱਥੇ ਚਲਿਆ ਗਿਆ ਉਹ ਸ਼ਾਮਲਾਤ, ਉਹਨੂੰ ਮੁਆਵਜ਼ਾ ਦਿੰਦੇ ਸੀ। 2, 4, 5 ਸਾਲਾਂ ਬਾਅਦ ਫਿਰ ਜਗ੍ਹਾ ਬਦਲ ਲੈਂਦਾ ਸੀ। ਇਹਨਾਂ ਨੇ ਹਰੀਕੇ ਹੈੱਡ ਪਾਣੀ ਲਿਜਾਣਾ ਸੀ ਤਾਂ ਇਹਨਾਂ ਨੇ ਧੁੱਸੀ ਬੰਨ ਲਾ ਕੇ ਉਹਨੂੰ ਬੰਨਤਾ। ਹੁਣ ਜਿਹਦੀ ਜ਼ਮੀਨ ਉਦੋਂ ਥੱਲੇ ਆ ਗਈ, ਉਹ ਪਰਮਾਨੈਂਟ ਥੱਲੇ ਆ ਗਈ, ਨਾ ਕੋਈ ਮੁਆਵਜ਼ਾ, ਨਾ ਕੋਈ ਅਕਵਾਇਰਮੈਂਟ, ਬਸ ਛੱਡਤੀ। ਹੁਣ ਇਹ ਅਕਵਾਇਰ ਹੋਈਆਂ ਉਹਦੇ ਕੋਲੇ ਹਰੀਕੇ ਹੈੱਡ ਕੋਲੇ 4000 ਏਕੜ ਇੱਧਰਲੇ ਪਾਸੇ ਐਕਵਾਇਰ ਕਰ ਲਈ, 400 ਏਕੜ ਪਰਲੇ ਪਾਸੇ ਕਰ ਲਈ। ਹੁਣ ਮੈਨੂੰ ਤੂੰ ਦੱਸ, ਪਰਲੇ ਪਾਸੇ ਦਰਿਆ ਹੈ ਨਹੀਂ ਬਾਅਦ ਚ, ਇੱਧਰ ਦਰਿਆ ਹੈ ਨਹੀਂ, ਆ ਕਿੱਥੇ ਹੈ? ਹੈ ਨਹੀਂ, ਆਹੀ ਸਤਲੁਜ ਹੈ। ਤੇ ਫਿਰ ਇਹ ਕੀ ਕੀਤਾ ਇਹਨਾਂ ਨੇ ਵੀ? ਉਹ ਜ਼ਮੀਨ ਕਿਹਦੀ ਸੀ? ਉਹਨੂੰ ਪੈਸੇ ਦਿੱਤੇ ਨੇ ਨਾ? ਇਹਨਾਂ ਵਿਚਾਰਿਆਂ ਨੂੰ ਗਾਲਾਂ ਕੱਢਦੇ ਲੋਕ ਉੱਥੇ ਮੈਨੂੰ ਆਖਣ ਆਂਦੇ ਜੀ ਦਰਿਆ ਦੀ ਜ਼ਮੀਨ ਰੋਕੀ ਹੈ। ਇਹ ਆਂਦੇ ਦਰਿਆ ਨੇ ਸਾਡੀ ਜ਼ਮੀਨ ਰੋਕੀ ਹੈ। ਆਹ ਮਸਲਾ ਹੈ। ਹੁਣ ਦੂਜੀ ਗੱਲ ਆ, ਇਹਨਾਂ ਤੋਂ ਪੁੱਛ ਲਓ ਜੇ ਇੱਥੇ ਲੋਕਲ ਬੰਦੇ ਜਿਹੜੇ ਵੀ ਹੋਏ, ਆ ਦਰਿਆ ਹਮੇਸ਼ਾ ਇੰਨਾ ਕੁ ਚੱਲਦਾ ਜਾਂ ਚੱਲਦਾ ਹੀ ਨਹੀਂ? ਕੀ ਇਹ ਦੱਸਣਗੇ?
ਬਿਲਕੁਲ ਸੁੱਕ ਜਾਂਦਾ ਸਿਆਲ।
ਸੁੱਕ ਜਾਂਦਾ ਨਾ? ਉਰੇ ਆ, ਉਰੇ ਆ ਜਾ। ਸੁੱਕ ਜਾਂਦਾ ਨਾ?
ਹਾਂਜੀ।
ਹੁਣ ਮੈਨੂੰ ਦੱਸ, ਕੋਈ ਵੀ ਦੁਨੀਆ ਦੇ ਵਿੱਚ ਰੂਲ ਹੈ, ਇੱਧਰ ਨੂੰ ਹੋ ਜਾ ਸ਼ਰ, ਦੁਨੀਆ ਦੇ ਵਿੱਚ ਰੂਲ ਹੈ ਕਿ 25% ਦਰਿਆ ਵਗਦਾ ਰਹਿਣਾ ਚਾਹੀਦਾ ਹੈ।
ਕੋਈ ਨਹੀਂ, ਕੋਈ ਨਹੀਂ।
ਉਹਦੇ ਨਾਲ ਸਿਲਟਿੰਗ ਮਤਲਬ ਰੇਤ ਵੀ ਵਗਦੀ ਰਹਿੰਦੀ ਹੈ ਤੇ ਦਰਿਆ ਵੀ ਜ਼ਿੰਦਾ ਰਹਿੰਦਾ, ਜਿਉਂਦਾ ਰਹਿੰਦਾ। ਇੱਥੇ ਬੰਦ ਕਿਉਂ ਕਰਦੇ ਆ?
ਮਤਲਬ ਦਰਿਆ ਨੂੰ ਸਾਰਾ ਸਾਲ ਮਾਰ ਕੇ ਰੱਖਦੇ ਆ, ਫਿਰ ਇੱਕ ਸਮਾਂ ਆਉਂਦਾ ਇਹ ਮਾਰ ਦਿੰਦਾ ਸਭ ਨੂੰ।
ਮਤਲਬ ਹਾਂ, ਬਸ ਆਹੀ ਗੱਲ ਹੈ ਕਿ ਜਾਂ ਤਾਂ ਤੁਹਾਨੂੰ ਪਾਣੀ ਦੇਣਾ ਨਹੀਂ ਤੇ ਜਾਂ ਡੁਬੋਵਾਂਗੇ।
ਬਸ ਦੋਏ ਕੰਮ ਕਰਦੇ ਆ।
ਇਹ ਦੋਨਾਂ ਨਾਲ ਪੰਜਾਬ ਮਰਦਾ।
ਸਿੰਚਾਈ ਲਈ ਮਿਲਦਾ ਇੱਥੇ ਪਾਣੀ? ਸਿੰਚਾਈ ਲਈ
ਨਹੀਂ।
ਹੁਣ ਵੇਖ, ਡਬੋ ਆ, ਡਬੋ ਇਹਨਾਂ ਨੂੰ ਰਿਹਾ ਤੇ ਜਦੋਂ ਇਹਨਾਂ ਨੇ ਪਾਣੀ ਲਾਉਣਾ ਇਹ ਬੋਰ ਕਰਕੇ ਕੱਢਦੇ ਪਏ।
ਨਹੀਂ, ਇੱਥੇ ਬੋਰ ਆਪਣੇ ਆਪ ਕਰਾਣੇ ਪੈਂਦੇ ਆ ਜੀ ਜ਼ਮੀਨਾਂ 'ਚ।
ਬੋਰ ਹੈ ਇੱਥੇ ਜ਼ਮੀਨਾਂ 'ਚ? ਬੋਰ ਕੀਤੇ ਹੋਏ?
ਹਾਂਜੀ, ਬੋਰ ਕੀਤੇ ਆ ਜੀ ਆਪਣੇ ਬੋਰ ਆ, ਮੋਟਰ ਹੜ ਗਈ।
ਤੁਸੀਂ ਪਾਣੀ ਚੱਕ ਨਹੀਂ ਸਕਦੇ ਇਹਦੇ ਚੋਂ।
ਨਹੀਂ, ਇਹ 'ਚੋਂ ਪਾਣੀ ਨਹੀਂ ਚੱਕ ਸਕਦੇ ਜੀ ਅਸੀਂ।
ਇਹ ਚੋਂ ਪਾਣੀ ਨਹੀਂ ਚੱਕ ਸਕਦੇ, ਰੇਤ ਨਹੀਂ ਚੱਕ ਸਕਦੇ, ਮੱਛੀ ਨਹੀਂ ਚੱਕ ਸਕਦੇ। ਇਹਨਾਂ ਤਿੰਨਾਂ ਦੇ ਅੱਡ ਠੇਕੇ ਨੇ, ਇਹ ਸਿਰਫ ਡੁੱਬ ਸਕਦੇ ਨੇ।
ਇਹ ਪੂਰੀ ਪਾਬੰਦੀ ਲੱਗੀ।
ਜਿਨ੍ਹਾਂ ਦੇ ਖੇਤ ਆ ਉਹ ਤਾਂ ਚੱਕ ਸਕਦੇ ਹੋਣੇ।
ਨਹੀਂ, ਉਹਨਾਂ ਤੇ ਵੀ ਪਾਬੰਦੀ ਲੱਗੀ ਆ ਜੀ।
ਪਤਾ ਕੀ ਹੁੰਦਾ, ਇਹ ਚੱਕਦੇ ਆ ਜਦੋਂ ਕੋਈ ਮਾਫੀਆ ਵਾਲਾ ਆਉਂਦਾ, ਉਹ ਚੱਕ ਕੇ ਲੈ ਜਾਂਦਾ। ਸੁਬਾਹ ਥਾਣੇਦਾਰ ਇਹਨਾਂ ਨੂੰ ਬੁਲਾਉਂਦਾ, ਆਹ ਤੁਹਾਡੀ ਮਾਲਕੀ? ਆਂਦੇ ਹਾਂਜੀ। ਆਂਦੇ ਤੂੰ ਰੇਤ ਚੱਕੀ, ਚੱਲ ਕਰ ਵੀ ਇੱਥੇ ਪਰਚਾ।
ਰੇਤ ਮਾਫੀਆ ਚੱਕਦਾ, ਮਾਫੀਆ ਫਿਰ ਇਹ ਮੰਗਦੇ ਆ,
ਪਰਚੇ ਸਾਡੇ ਤੇ ਹੁੰਦੇ ਆ,
ਨਹੀਂ ਨਹੀਂ, ਮਾਫੀ ਨਾਲ ਨਹੀਂ ਪਰਚਾ, ਪੈਸੇ ਦੇ ਕੇ
ਪਰਚਾ ਹੁੰਦਾ ਹੈ।
ਪਰਚਾ ਜ਼ਮੀਨਾਂ ਤੇ ਹੁੰਦਾ ਜੀ।
ਛੁੱਟਦੇ ਐ।
ਓਏ ਸਾਡੇ ਤਲਵੰਡੀ ਪਿੰਡ ਵੀ ਹੋਏ ਬੰਦੇ ਦੇ ਪਰਚੇ ਬਹੁਤ ਹੋਏ।
ਹਾਂ।
ਮੇਰੇ ਵਰਗਾ ਬਠਿੰਡੇ ਤੋਂ ਲੈ ਕੇ ਆਉਂਦਾ। ਕੀ ਲੋਕਲ ਚੱਕਣ ਵਾਲਾ ਬੰਦਾ ਇੱਥੇ ਉਹ ਖੜੇ ਨੇ ਟਿੱਪਰ, ਮੇਰੇ 11 ਟਿੱਪਰ ਖੜੇ ਨੇ, ਮੈਂ ਬਠਿੰਡਿਓਂ ਮਿੱਟੀ ਲੈ ਕੇ ਆਇਆ ਇੱਥੇ
ਹੁਣ ਇੱਥੇ ਪਾਉਣ ਲਈ, ਬੰਨ ਬਣਾਉਣ ਲਈ।
ਬਣਾਉਣ ਲਈ। ਮੈਂ ਬੇਸਿਕਲੀ ਲੁਧਿਆਣੇ ਤੋਂ ਆ, ਮੈਂ ਆਪਦਾ ਰੋਡ ਦਾ ਕੰਮ ਛੱਡ ਕੇ ਸਾਰੇ ਟਿੱਪਰ ਇੱਥੇ ਲੈ ਕੇ ਆਇਆ। ਕੀ ਜਿਹੜੇ ਬੰਦੇ ਇੱਥੋਂ ਰੇਤ ਕੱਢਦੇ ਨੇ ਹੈ ਕਿੱਥੇ ਨੇ ਉਹ? ਤੇ ਮੇਰੇ ਵਰਗਾ ਕੋਈ ਰੇਤ ਤਾਂ ਘਰ ਨੂੰ ਵੀ ਲੈ ਜਾਏਗਾ, ਮੈਂ ਨਹੀਂ ਜੀ ਪਰਚਾ ਕਰਨਾ ਤੁਹਾਡੇ ਤੇ।
ਨਾ ਕੀ ਸ਼ੇਰਾ ਤੇਰਾ?
ਮੇਰਾ ਨਾਮ ਤਰਸੇਮ ਸਿੰਘ ਢਿੱਲੋਂ।
ਇਹ ਹੈ ਤਰਸੇਮ ਸਿੰਘ ਦਾ, ਇਹ ਹੈ ਸ਼ਾਬਾਸ਼ੇ ਵਾਲਾ ਬੰਦਾ। ਪਤਾ ਤੈਨੂੰ ਤਰਸੇਮ ਸਿੰਘ ਕੀ ਹੈ? ਮੈਂ ਤੁਰਿਆ ਆਵਾਂ, ਆਪਣਾ ਮੁੰਡਾ ਸੀਗਾ ਨਾਲ ਕੈਮਰਾਮੈਨ। ਮੈਂ ਕਿਹਾ ਯਾਰ ਸਰਕਾਰ ਨੇ ਵਾਵਾ ਟਿੱਪਰ ਭੇਜਤੇ, ਨਾਲ ਟਰਾਲੀਆਂ ਵੀ ਐ, ਲੈ ਦੱਸ ਇਹਨਾਂ ਨੇ ਲਿਆਂਦੇ ਆ। ਉਦੋਂ ਲੋਕ ਆਉਣ, ਆ ਗਿਆ, ਆ ਜਾ, ਅਗਲਾ ਹਿੱਸਾ ਉੱਥੇ ਆ ਜਾ, ਤੁਰੇ ਆਓ, ਫੇਰ ਕਹਿਣਗੇ ਤੁਸੀਂ ਜਾਣ ਕੇ ਲੋਕ ਠੱਲੀ ਰੱਖੇ ਇੱਥੇ। ਆ ਜਾਓ, ਆ ਜਾ ਵੀ ਆ ਜਾ।
ਸੋ ਬਿਲਕੁਲ ਤੇ ਪਾਣੀ ਜਿਹੜਾ ਹੈਗਾ ਇਸ ਸਮੇਂ ਇਸ ਥਾਂ ਦਾ ਖਤਰਾ ਬਣਿਆ। ਪ੍ਰਸ਼ਾਸਨ ਪੁਰਜੋਰ ਜਿਹੜੀ ਕੋਸ਼ਿਸ਼ ਕਰ ਰਿਹਾ, ਡੀਸੀ ਸਾਹਿਬ ਕਹਿੰਦੇ ਕਿ ਅਸੀਂ ਲੱਗੇ ਹੋਏ ਆ ਕੋਸ਼ਿਸ਼ ਦੇ।
ਕਿੱਥੇ ਕਿਹੜੇ ਕੰਮ 'ਚ ਲੱਗੇ ਹੋਏ ਆ?
ਉਹ ਉੱਥੇ ਖੜੇ ਜੀ ਡੀਸੀ ਸਾਹਿਬ ਸਾਹਮਣੇ।
ਉਹਦੇ ਰੋਕ ਰਹੇ ਜੀ, ਜਿਹੜੇ ਬੰਦੇ ਆ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ।
ਮਤਲਬ ਉਹ ਆਪਾਂ ਨੂੰ, ਮਤਲਬ ਤੈਨੂੰ ਤੇ ਮੈਨੂੰ ਨਹੀਂ ਰੋਕਿਆ। ਜਦੋਂ ਮੈਂ ਪੁੱਛਿਆ ਕਿ ਅੱਗੇ ਕੌਣ ਜਾ ਕੇ ਰੋਕ ਰਿਹਾ ਹੈ, ਅੱਗੇ ਮਤਲਬ ਕੰਮ ਹੋ ਰਿਹਾ ਹੈ ਜਾਂ ਕੀ ਹੋ ਰਿਹਾ, ਪਾਣੀ ਦਾ ਪਤਾ ਹੈ? ਆਂਦੇ ਜੀ ਉਹ ਨਹੀਂ ਸਾਨੂੰ ਪਤਾ। ਤੇ ਮੈਂ ਕਿਹਾ ਫਿਰ ਸਾਨੂੰ ਪਤਾ ਜਾਣ ਦਿਓ। <laughs> ਇੱਧਰ ਆ ਜਾ ਸ਼ੇਰਾ, ਅੱਗੇ ਤੋਂ ਆ ਜਾ, ਆ ਜਾ, ਥੋੜਾ ਜਿਹਾ ਆ ਜਾ ਇੱਥੇ।
ਬਸ ਠੀਕ ਹੈ, ਠੀਕ ਹੈ, ਹੋਰ ਠੀਕ ਹੈ।
ਹੁਣ ਮਸਲਾ ਇਹ ਹੈ ਸਤਨਾਮ ਕਿ ਉਜੜਨ ਲਈ ਤਾਂ ਇਹ ਟਿੱਪਰ ਲਿਆਉਣ, ਇਹ ਤਰਸੇਮ ਸਿੰਘ ਹੋਰੀ ਲਿਆਉਣ ਰੇਤ। ਤਰਸੇਮ ਸਿੰਘ ਉਰੇ ਆ ਜਾ ਮਾੜਾ ਜਿਹਾ, ਪਤਾ ਲੱਗੇ ਤੇਰਾ। ਤਰਸੇਮ ਸਿੰਘ ਲਾਵੇ ਟਿੱਪਰ ਆਪਦੇ, ਤੇ ਸਰਕਾਰ ਕਿਹੜੇ ਕੰਮ ਲਈ ਹੈ? ਜਦੋਂ ਇੱਥੋਂ ਮਾਫੀਏ ਨੇ ਰੇਤ ਭਰ ਕੇ ਲਿਜਾ ਕੇ ਵੇਚਣੀ ਹੈ, ਉਦੋਂ ਦਾ ਉਹਨਾਂ ਦੇ ਟਿੱਪਰ, ਜਦੋਂ ਲੋਕਾਂ ਨੂੰ ਬਚਾਉਣਾ ਉਦੋਂ ਇਹਦੇ ਟਿੱਪਰ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇਹ ਰੇਤ ਦੇ ਉੱਤੇ ਕੇਜਰੀਵਾਲ ਨੇ ਕਿਹਾ ਸੀ ਤਰਸੇਮ ਆਪਣਾ ਸਤਨਾਮ ਕਿ 20,000 ਕਰੋੜ ਰੇਤ ਮਾਫੀਆ ਖਾਂਦਾ ਹੈ ਤੇ ਲੀਡਰਾਂ ਨੂੰ ਦਿੰਦਾ ਹੈ, ਅਸੀਂ ਉਹ ਰੈਵਨਿਊ ਵਧਾ ਦਿਆਂਗੇ।
ਬਾਈ ਜੀ, ਤੁਸੀਂ ਲੀਡਰ ਚੁਣੇ ਆ ਤਾਂ ਹੁਣ ਫਿਰ ਤੁਹਾਨੂੰ ਰੇਤ ਦਰਿਆ ਚੋਂ ਨਿਕਲੀ ਸੀ ਉਦੋਂ, ਹੁਣ ਪਾਉਣੀ ਤਾਂ ਪੈਣੀ ਓ ਤੁਹਾਨੂੰ। ਤੁਸੀਂ ਤੁਹਾਡੀ ਖਾਮੀ ਨਹੀਂ ਹੋਗੀ ਫਿਰ ਇਹ, ਤੁਸੀਂ ਆਪਣੇ ਚੁਣੇ ਹੋਏ ਲੀਡਰ ਆ ਇਹ, ਹੁਣ ਦਰਿਆ ਚੋਂ ਕੱਢੀ ਰੇਤ ਪਾਉਣੀ ਤਾਂ ਕਿਸੇ ਨੂੰ ਪੈਣੀ ਓ।
ਹੁਣ ਪ੍ਰਸ਼ਾਸਨ ਸਾਰਾ ਆ ਜਾਂਦਾ, ਕੀ ਜਿਹੜਾ ਅੱਜ ਕੁਛ ਹੋ ਰਿਹਾ ਪਹਿਲਾਂ ਨਹੀਂ ਹੋ ਸਕਦਾ? ਇਹ ਆਪਾਂ ਨੂੰ ਪਤਾ ਇਹ ਚੀਜ਼ਾਂ ਹੁੰਦੀਆਂ ਨੇ ਬਰਸਾਤਾਂ ਦੇ ਵਿੱਚ। ਜਦੋਂ ਤਾਂ ਸਿਰ ਤੇ ਚੜ੍ਹ ਕੇ ਆ ਗਿਆ ਉਦੋਂ ਤਾਂ ਅਸੀਂ ਹੋ ਜਾਂਦੇ ਹਾਂ ਸ਼ੁਰੂ ਵੀ ਆਹ ਕਰ ਲਿਆ ਕੋਈ, ਕੀ ਇਹ ਪਹਿਲਾਂ ਨਹੀਂ ਹੋ ਸਕਦਾ? ਪਹਿਲਾਂ ਕੋਈ ਆਉਂਦਾ ਹੀ ਨਹੀਂ।
ਆਹ ਗੱਲ ਹੈ। ਹੁਣ ਜਦੋਂ ਅਸੀਂ ਹੁਣ ਆਪਾਂ ਰੌਲਾ ਪਾਈ ਜਾਂਦੇ ਕਿ ਡੁੱਬ ਗਏ, ਡੁੱਬ ਗਏ, ਡੁੱਬ ਗਏ, ਹੁਣ ਕੀ ਇਹ ਦੱਸਣਗੇ ਡੁਬੋਏ ਕਿਹਨੇ ਹੈ? ਇਹ BBMB ਨੇ ਡੁਬੋਏ ਆ। ਮੈਂ ਸ਼ਰੇਆਮ ਕਹਿ ਰਿਹਾ, ਔਰ ਮੈਂ ਅੱਜ ਦਾ ਨਹੀਂ ਕਹਿ ਰਿਹਾ, 4 ਹਫ਼ਤੇ ਹੋ ਗਏ। ਤੈਨੂੰ ਯਾਦ ਆ ਆਪਾਂ ਇਕੱਠੇ ਸੀਗੇ ਰੋਪੜ, ਮੈਂ ਕੀ ਕਿਹਾ ਸੀ? ਇਹ ਇਲਾਕਾ ਡੁੱਬਣ ਵਾਲਾ ਹੈ, ਤੁਹਾਡਾ ਵੀ ਤੇ ਪੰਜਾਬ ਵੀ। ਪਤਾ ਕਿਉਂ ਕਿਹਾ ਸੀ? ਕਿਉਂਕਿ ਤਿੰਨਾਂ ਡੈਮਾਂ ਦੇ ਭਾਖੜਾ, ਪੌਂਗ ਤੇ ਰਣਜੀਤ, ਤਿੰਨਾਂ ਦਾ ਲੈਵਲ ਅਪ ਹੋ ਗਿਆ ਸੀ। ਸਭ ਤੋਂ ਪਹਿਲਾਂ ਉਧਰ ਟੁੱਟਿਆ ਨਾ ਰਣਜੀਤ ਡੈਮ ਤੋਂ ਅੱਗੇ ਮਾਧੋਪੁਰ ਕੀ ਜਾਂਦੇ, ਉਹ ਬੰਨ ਟੁੱਟਿਆ। ਰਣਜੀਤ ਡੈਮ ਦਾ ਲੈਵਲ ਪਤਾ ਕਿੰਨਾ ਹੈ? ਟੋਟਲ 527 ਫੁੱਟ, ਤੇ ਉੱਥੇ 17 ਅਗਸਤ ਨੂੰ ਕਿੰਨਾ ਸੀ? 521 ਫੁੱਟ। ਕੀ ਇਹ ਦੱਸਣਗੇ ਕਿ ਮੀਂਹ ਪੈਣ ਵਾਲੇ ਆ, ਫੋਰਕਾਸਟ ਤੁਹਾਡੇ ਫੋਨ ਤੇ ਹੈ, ਤਾਂ ਤੁਸੀਂ ਸਤੰਬਰ ਤੋਂ ਪਹਿਲਾਂ ਲੈਵਲ ਇੰਨਾ ਹਾਈ ਕਿਉਂ ਕੀਤਾ ਹੈ? ਦੱਸਣਗੇ ਕੀ ਇਹ ਦਰਿਆ ਪਹਿਲਾਂ ਨਹੀਂ ਵਗ ਸਕਦੇ ਸੀ, ਆਊਟਫਲੋ ਵਧਾ ਨਹੀਂ ਸਕਦੇ ਸੀ? ਕੀ ਪਹਿਲਾਂ ਹੀ ਖਾਲੀ ਕਰਕੇ ਰੱਖਦੇ ਔਰ ਜਦੋਂ ਪਹਾੜਾਂ ਤੋਂ ਪਾਣੀ ਆਉਂਦਾ ਮੀਂਹ ਕਰਕੇ ਮੰਨ ਲਾ, ਤਾਂ ਉਹਨੂੰ ਰੋਕ ਲੈਂਦੇ? ਕਿੱਡਾ ਕੁ ਔਖਾ ਕੰਮ ਸੀ, ਕਿਉਂ ਨਹੀਂ ਕੀਤਾ? ਇਹਦੀ ਜਾਂਚ ਹੋਊਗੀ। ਇਹ ਨਲਾਇਕੀ ਹੈ, ਸਾਜ਼ਿਸ਼ ਹੈ ਜਾਂ ਸਟ੍ਰੈਟਜੀ ਹੈ?
ਡੀਸੀ ਸਾਹਿਬ ਕਹਿੰਦੇ ਵੀ ਜਿਹੜਾ ਇੱਥੇ ਕੁਝ ਜੋ ਵਾਪਰਿਆ, ਜੇ ਮਾਈਨਿੰਗ ਦੀਆਂ ਇੱਥੇ ਗੱਲਾਂ ਹੋਈਆਂ ਕਿ ਇੱਥੇ ਮਾਈਨਿੰਗ ਹੁੰਦੀ ਰਹੀ ਹੈ ਤਾਂ ਅਸੀਂ ਕਰਾਂਗੇ ਉਹਦੇ ਉੱਤੇ ਕੰਮ, ਅਸੀਂ ਜਾਂਚ ਵੀ ਕਰਾਵਾਂਗੇ।
70 ਨਹੀਂ ਬਲਕਿ 75 ਸਾਲ ਹੋ ਗਿਆ ਸੁਣਦਿਆਂ ਨੂੰ, ਕਰਾਂਗੇ ਕਰਾਂਗੇ ਕਰਾਂਗੇ। ਪਤਾ ਕੀ ਹੈ, ਤੁਹਾਡੇ ਇਲਾਕੇ 'ਚ ਹੀ ਗਏ ਸੀ, ਮੈਂ ਕਿਹਾ ਬਦਲਾਵ ਆ ਗਿਆ, ਜਿਹੜੇ ਆਂਦੇ ਸੀ ਕਰਾਂਗੇ, ਕਰਤਾ ਕੁਛ? ਆਂਦੇ ਥੋੜਾ ਜਿਹਾ ਬਦਲਾਵ ਆਇਆ।
ਟਿੱਪਰ ਤੇ ਬੰਦੇ ਖੱਡਾਂ ਸੇਮ ਹੈ, ਉੱਤੇ ਜਿਹੜਾ ਬੰਦਾ ਜਿਹਨੂੰ ਪੈਸੇ ਜਾਂਦੇ ਉਹ ਬਦਲਾਵ ਆ ਗਿਆ, ਉਹ ਬਦਲ ਗਿਆ, ਆ ਬਦਲਾਵ ਹੈ। ਮੈਂ ਤੁਹਾਨੂੰ ਦੱਸਾਂ, ਸਾਡੇ ਲੋਕ ਇਮੋਸ਼ਨਲ ਨੇ। ਇੱਥੇ ਹੁਣ ਮੁੰਡੇ ਸਾਰੇ ਗਾਲਾਂ ਕੱਢ ਰਹੇ ਹੋਣਗੇ, ਆਪ ਵਾਲਿਆਂ ਦੇ ਜੁੱਤੀ ਮਾਰਨੀ ਆ। ਮੈਂ ਨਾ ਉਹ ਜਸ਼ਨਪ੍ਰੀਤ ਮਰਿਆ ਸੀ ਨਾ ਸਰਪੰਚ, ਉੱਥੇ ਗਿਆ, ਆਪ ਵਾਲੇ ਨਹੀਂ ਵੜਨ ਦੇਣੇ। ਮੈਂ ਕਿਹਾ ਪਿਛਲੀ ਵਾਰੀ ਆਪਾਂ ਕਾਂਗਰਸੀ ਨਹੀਂ ਵੜਨ ਦਿੱਤੇ, ਉਦੋਂ ਪਹਿਲਾਂ ਆ ਕੀ ਨਾ ਅਕਾਲੀ ਤੇ ਬੀਜੇਪੀ ਨਹੀਂ ਵੜਨ ਦਿੱਤੀ, ਖੱਟਿਆ ਕੀ ਹੈ? ਉਹ ਇਹ ਇੱਕੋ ਜਿਹੇ ਨੇ, ਲੁਟੇਰੇ ਨੇ। ਅਸੀਂ ਪਾਲਿਸੀਆਂ ਤੇ ਮੁੱਦਿਆਂ ਤੇ ਵੋਟ ਕਿਉਂ ਨਹੀਂ ਪਾਉਂਦੇ? ਅਸੀਂ ਕਿਹਾ ਕਿ ਰੇਤ ਦੀ ਪਾਲਿਸੀ ਆ ਹੋਊਗੀ, ਆ ਪਰਲਾ ਪਾਸਾ ਦਰਿਆ ਦਾ ਉੱਚਾ, ਇੱਧਰ ਨਿਉ ਹੈ। ਕਿਉਂ ਬਈ? ਕਿਉਂਕਿ ਉੱਧਰ ਰੇਤ ਹੈਗੀ ਹੈ, ਟਿੱਪਰ ਜਾ ਨਹੀਂ ਪਾਏ, ਇੱਧਰ ਨੂੰ ਨਿਉ ਕੇ ਪਾਣੀ ਤਾਂ ਨਿਉ ਦਾ ਲਾਊਗਾ, ਉਹ ਆਈ ਜਾਂਦਾ, ਵੜੀ ਆਉਂਦਾ ਇੱਧਰ। ਇੱਕ ਭਾਖੜਾ ਜ਼ਿੰਮੇਦਾਰ ਹੈ, ਇੱਕ ਆ ਨਜਾਇਜ਼ ਮਾਈਨਿੰਗ ਜ਼ਿੰਮੇਦਾਰ ਹੈ। ਤੇ ਕਿਹਨੇ ਕੀਤੀ ਹੈ? ਇਹ ਸਰਕਾਰ ਨੇ। ਇਹ ਦੱਸੂਗਾ ਕੇਜਰੀਵਾਲ ਜਾਂ ਭਗਵੰਤ ਮਾਨ ਕਿ 20,000 ਕਰੋੜ ਕਿੱਥੇ ਗਿਆ, ਜਿਹੜਾ ਇਹਨਾਂ ਦੇ ਕਨਵੀਨਰ ਨੇ ਖੁਦ ਕਿਹਾ ਸੀ ਪਿਛਲੇ ਸਾਲ ਦਾ ਰੈਵਨਿਊ 288 ਕਰੋੜ ਹੈ, ਬਾਕੀ ਕਿਹਦੀ ਜੇਬ 'ਚ ਹੈ? ਮੈਂ ਦੱਸਦਾ, ਇਹਨਾਂ ਦੀ ਜੇਬ 'ਚ ਹੈ। ਉਦੋਂ ਪਹਿਲਾਂ ਕਾਂਗਰਸ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀ। ਇਹ ਮੈਂ ਇਹਨਾਂ ਨੂੰ ਹੱਥ ਜੋੜ ਜੋੜ ਕੇ ਹਰ ਥਾਂ ਤੇ ਜਾ ਕੇ ਕਹਿਣਾ ਕਿ ਬੰਦੇ ਰੱਬ ਦਿਓ, ਜਦੋਂ ਕਿਉਂਕਿ ਇਹ ਸਿਸਟਮ ਕਿਹਨੇ ਚਲਾਉਣਾ ਹੈ? ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਤੇ ਆਪਾਂ ਕਿਉਂ ਨਹੀਂ ਸੁਧਰਦੇ? ਆਪਾਂ ਇਹ ਵੀਡੀਓ ਬਣਾਉਣ ਲੱਗ ਜਾਂਦੇ ਆ ਕੇ ਕਿ ਆ ਗਿਆ, ਆ ਗਿਆ, ਇਹ ਸਾਰਾ ਹੀ ਜਾਣਾ ਹੈ, ਕਿਉਂਕਿ ਭਾਖੜਾ ਛੱਡੀ ਜਾ ਰਿਹਾ, ਉਹਦਾ ਲੈਵਲ ਅਪ ਹੈ, ਉਹਨੂੰ ਨਹੀਂ ਰੋਕ ਰਹੇ। ਔਰ ਤੈਨੂੰ ਯਾਦ ਹੈ ਤੁਹਾਡੇ ਪਾਸੇ ਵਾਲਾ ਇੱਕ ਮਿਨਿਸਟਰ ਵੀਡੀਓ ਤੇ ਬੋਲ ਰਿਹਾ ਕਿ ਭਾਖੜੇ ਦਾ ਲੈਵਲ ਘਟਾਤਾ ਹੈ। ਆਹ ਲਾ ਸਾਰਾ ਬੰਨ ਜਾ ਰਿਹਾ ਇੱਧਰਲੇ ਪਾਸਿਓਂ, ਆ ਸਭ ਜਾ ਰਹੇ ਨੇ ਇੱਧਰ। ਹੁਣ
ਸੋ ਬਿਲਕੁਲ ਅਪੀਲ ਵੀ ਹੈ ਸਭ ਨੂੰ ਕਿ ਪਿੱਛੇ ਨਿਕਲੋ।
ਆ ਯਾਰ ਇੱਧਰ ਆ ਜਾਓ ਸਾਰੇ, ਓਏ ਇੱਧਰ ਆ ਜਾਓ, ਆ ਜਾਓ ਸਾਰੇ, ਐਵੇਂ ਫਿਰ ਡੁੱਬ ਜੂਗੇ ਪਤੰਦਰੋ। ਇਹ ਤਾਂ ਚਾਹੁੰਦੇ ਹੀ ਆਪਣੇ ਪੰਜਾਬ ਵਾਲੇ ਮਰਨ। ਆ ਜਾਓ ਇੱਧਰ ਨੂੰ। ਹੁਣ ਇਹ ਕੀ ਆ ਨਾ ਸਤਨਾਮ, ਇੱਕ ਤਾਂ ਇਹਨਾਂ ਤੇ ਜਾਂਚ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਕਮਿਸ਼ਨ ਜੋ ਪੰਜਾਬ ਦਾ ਹੋਵੇ, ਪੰਜਾਬ ਦੇ ਜੱਜ ਹੋਣ ਜਾਂ ਜੋ ਵੀ ਬੰਦੇ ਹੋਣ ਸਿਵਲ ਦੇ, ਜੁਡੀਸ਼ੀਅਲ ਕਮਿਸ਼ਨ ਬੈਠੇ ਔਰ ਜਾਂਚ ਕਰੇ ਕਿ ਨਲਾਇਕੀ ਹੈ BBMB ਦੀ ਮੈਨੇਜਮੈਂਟ ਦੀ, ਜਾਂ ਸਾਜ਼ਿਸ਼ ਹੈ, ਜਾਂ ਸਟ੍ਰੈਟਜੀ ਹੈ, ਇਹ ਲੋਕਾਂ ਨੂੰ ਦੱਸਣ। ਫਿਰ
ਉੱਤੇ ਸਾਡਾ ਵੀ ਤਾਂ ਦਾਅਵਾ ਸੀ ਪੰਜਾਬ ਦਾ।
ਓਏ ਉਹ ਦਾਅਵਾ ਤਾਂ ਹੁਣ ਮੈਂ ਦੱਸਾਂ, ਉਹ ਕੀ 78, 79, 80 ਦੀ ਧਾਰਾ ਜਿਹਦੇ ਤਹਿਤ ਜਿਹੜਾ ਇਹ ਪਤਾ ਕੀ ਆਂਦੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬਰੀਕ ਗੱਲ ਸਮਝੋ ਜੀ। ਇਹ ਜਿਹੜਾ ਬੰਨ ਬਣਾਇਆ ਜਾਂਦਾ ਹੈ, ਇਹ ਆਂਦੇ ਦੀ ਇੰਟਰ ਸਟੇਟ ਮਾਮਲਾ ਹੈ। ਸਾਡਾ ਇੰਟਰ ਸਟੇਟ ਹੈ ਹੀ ਨਹੀਂਗਾ। ਸਾਡਾ ਇੰਟਰ ਸਟੇਟ ਕਿੱਥੇ? ਜਦੋਂ ਪਾਣੀ ਹਿਮਾਚਲ ਤੋਂ ਪੰਜਾਬ 'ਚ ਆ ਗਿਆ, ਉਦੋਂ ਬਾਅਦ ਇਹ ਕਿਸੇ ਸਟੇਟ 'ਚ ਜਾਂਦਾ ਹੀ ਨਹੀਂਗਾ। ਤੇ ਇੰਟਰ ਸਟੇਟ ਕਿਵੇਂ ਹੋਇਆ ਵੀ ਇਹ? ਇਹ ਤਾਂ ਸਾਡਾ ਹੈ।
ਹੁਣ ਇਹਨਾਂ ਨੇ ਉੱਥੇ ਬਹਾਤੇ ਬੰਦੇ ਉਹ ਜਿਹੜੇ ਪੰਜਾਬ ਦੇ ਹੈ ਹੀ ਨਹੀਂ। ਪੰਜਾਬ ਦਾ ਇੱਕ ਮੈਂਬਰ ਸੀ, ਉਹ ਵੀ ਹੈ ਨਹੀਂ। ਵਾਟਰ ਰੈਗੂਲੇਟਰ ਸੀ, ਉਹ ਵੀ ਹਟਾਤਾ 4 ਮਹੀਨੇ ਪਹਿਲਾਂ।
ਪਰ ਤੁਸੀਂ ਬੋਲ ਰਹੇ ਹੋ, ਵਿਰੋਧੀ ਪਾਰਟੀਆਂ ਵੀ ਤਾਂ ਪੰਜਾਬ 'ਚ ਹੈਗੀਆਂ, ਆਹ ਗੱਲਾਂ ਉਹ ਤਾਂ ਕਰਦੀਆਂ ਨਹੀਂ।
ਤੇ ਉਹਨਾਂ ਨੇ ਪਿਛਲੇ ਵਾਰੀ ਸਰਕਾਰ ਉਹਨਾਂ ਦੀ ਸੀ, ਕੀ ਕੀਤਾ ਉਹਨਾਂ ਨੇ? ਉਹਨਾਂ ਦੇ ਵੇਲੇ ਤਾਂ ਧੁੱਸੀ ਬੰਨ ਬੰਨੇ ਸੀ। ਆ BBMB ਕਿਹਨੇ ਬਣਵਾਇਆ ਹੈ? ਬੀਬੀ ਇੰਦਰਾ ਹੀ ਸੀ। ਕੇਸ ਵਾਪਸ ਸਾਡੇ ਬੰਦਿਆਂ ਨੇ ਜਦੋਂ 78, 79 ਤੇ 80 ਧਾਰਾ ਖਿਲਾਫ ਸੁਪਰੀਮ ਕੋਰਟ 'ਚ ਕੇਸ ਕੀਤਾ ਕਿ ਆ ਸਾਨੂੰ ਹੱਕ ਦਵਾਇਆ ਜਾਵੇ, ਆ ਸਾਨੂੰ ਹੱਕ ਦਵਾਇਆ ਜਾਵੇ, ਕਿਹਾ ਨਾ, ਤੇ ਦਰਬਾਰਾ ਸਿੰਘ ਨੇ ਕੇਸ ਵਾਪਸ ਲੈ ਲਏ। ਕਿਉਂ ਲੈ ਲਏ? ਕਿਹਦੇ ਕਹਿਣ ਤੇ ਲੈ ਲਏ? ਇੰਦਰਾ ਦੇ ਕਹਿਣ ਤੇ। ਤੇ ਉਹ ਕੀ ਬੋਲਣਗੇ? ਇਹਨਾਂ ਨੇ ਆ ਜਿਹੜੇ ਉਦੋਂ ਪਹਿਲਾਂ ਸੀ ਬੀਜੇਪੀ, ਤਾਂ ਤੁਹਾਨੂੰ ਪਤਾ ਹੀ ਹੈ ਕੀ ਹੈ, ਤੇ ਅਕਾਲੀਆਂ ਨੇ ਜ਼ਮੀਨ ਅਕਵਾਇਰ ਕਰਾਈ ਤੁਹਾਡੀ SYL ਲਈ। ਕਿਹਨੇ ਕੀਤਾ ਮੈਨੂੰ ਦੱਸ ਤਾਂ ਦਿਓ। ਆ ਰੇਤ ਦੀ ਪਾਲਿਸੀ ਕੌਣ ਲੈ ਕੇ ਆਇਆ? ਅਕਾਲੀ ਲੈ ਕੇ ਆਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਇਹ ਪੱਕੇ ਹੋਣੇ ਚਾਹੀਦੇ ਬੰਨ, ਇਹਨਾਂ ਦਾ ਹੱਲ ਕੀ, ਸੋਲੂਸ਼ਨ ਕੀ ਹੈ?
ਮੈਂ ਇੱਕੋ ਮੰਗ ਕਰਦਾ ਕਿ ਸਾਡੇ ਆ ਬੰਦੇ ਮੁੱਦਿਆਂ ਤੇ ਵੋਟ ਪਾਉਣ, ਉਦੋਂ ਬਾਅਦ ਇਹ ਬੰਨ ਪੱਕੇ ਕਰਨੇ ਆ ਜਾਂ ਇਹ ਬੰਨ ਹਟਾ ਕੇ ਸਾਰਾ ਦਰਿਆ ਨੂੰ ਨੈਚੁਰਲ ਕਰਨਾ, ਉਹ ਇਹਨਾਂ ਦੀ ਮਰਜ਼ੀ ਹੋਵੇ, ਇਹਨਾਂ ਦੇ ਹਿਸਾਬ ਨਾਲ ਸੋਚੀਏ। ਤੁਸੀਂ ਬੰਨ ਤੁਸੀਂ ਕਹਿ ਰਹੇ ਨਾ ਪੱਕੇ ਕਰ ਦਿਆਂਗੇ, ਮੈਨੂੰ ਇਹ ਦੱਸੋ, ਇੱਥੇ ਤਾਂ ਬੰਨ ਹੀ ਹੈ ਨਹੀਂਗਾ, ਦੱਸ ਪੱਕਾ ਕੀ ਕਰੇਗਾ? ਇੱਥੇ ਹੈਗਾ ਬੰਨ? ਦੱਸ ਦੇ, ਹੈ ਨਹੀਂਗਾ, ਬੰਨ ਹੀ ਖਤਮ ਹੈ।
ਲੈਵਲ ਤੇ ਚੱਲ ਰਿਹਾ।
ਤੇ ਜੇ ਪੱਕਾ ਕਰਤਾ ਤੇ ਦਰਿਆ ਉੱਚਾ ਹੋ ਗਿਆ, ਕੀ ਕਰ ਲੇਗਾ? ਤੇ ਤੈਨੂੰ ਮੈਂ ਇੱਕ ਹੋਰ ਦੱਸਾਂ ਸਤਨਾਮ, ਸਾਰੇ ਖੇਤਾਂ ਤੋਂ ਦਰਿਆ ਉੱਚੇ ਹੋਣਗੇ। ਪਤਾ ਕਿਉਂ? ਕਿਉਂਕਿ ਦਰਿਆ ਮਿੱਟੀ ਲਿਆਉਂਦਾ ਹੈ, ਸਿਲਟ ਲਿਆਉਂਦਾ ਹੈ। ਉਹਨੇ ਦਰਿਆ ਨੇ ਮਿੱਟੀ ਪਾ ਪਾ ਕੇ ਉੱਚੇ ਹੁੰਦੇ ਜਾਣਾ, ਤੁਹਾਡੀ ਜ਼ਮੀਨ ਤੋਂ ਉੱਚਾ ਹੋ ਜਾਊਗਾ। ਦਰਿਆ ਨੂੰ ਖੁੱਲਾ ਛੱਡਿਆ ਜਾਂਦਾ, ਇਹ ਰੱਬ ਦੇ ਵੱਲੋਂ ਹੁੰਦੀ ਆ ਦਾਤ, ਜਿਹਨੂੰ ਅਸੀਂ ਬੰਨ ਮਾਰਤੇ। ਇਹ ਬਹੁਤ ਗਲਤ ਆ। ਅਮਰੀਕਾ ਦੇ ਵਿੱਚ ਕਿੰਨੇ ਬੰਨ ਤੋੜ ਦਿੱਤੇ ਗਏ ਨੇ, ਡੈਮ ਤੱਕ ਹਟਾ ਦਿੱਤੇ ਗਏ ਨੇ। ਫਿਰ ਇਹ ਕਹਿਣਗੇ ਜੀ ਬਿਜਲੀ ਕਿੱਥੋਂ ਆਊਗੀ? ਆਹੀ ਕਹਿਣਗੇ ਨਾ। ਕੀ ਤੁਸੀਂ ਸੋਲਰ ਦਾ ਰੌਲਾ ਪਾ ਰਹੇ ਆ, ਹੋਰ ਗੱਲਾਂ ਕਰ ਰਹੇ ਹੋ, ਤੇ ਚਲੋ ਜੇ ਬਿਜਲੀ ਲਿਆਉਣੀ ਹੈ, ਕਮ ਸੇ ਕਮ ਇਸ ਸਟੇਟ ਦੇ ਲੋਕ ਜੋ ਡੁੱਬਦੇ ਨੇ, ਇਹਨਾਂ ਦੇ ਹੱਥ ਉਹਦਾ ਕੰਟਰੋਲ ਤਾਂ ਰਹਿਣ ਦਿਓ ਕਿ ਕਿੰਨਾ ਪਾਣੀ ਛੱਡਣਾ ਹੈ, ਕਿੰਨਾ ਇਹਦਾ ਲੈਵਲ ਵਧਾਉਣਾ ਹੈ। ਉਹ ਅਸੀਂ ਤਾਂ ਡਿਸਾਈਡ ਕਰੀਏ ਕਿ ਬਾਹਰੋਂ ਆ ਕੇ ਕੋਈ ਡਿਸਾਈਡ ਕਰੂਗਾ? ਕਮ ਸੇ ਕਮ BBMB ਤੇ ਕੰਟਰੋਲ ਤਾਂ ਸਾਡਾ ਦੇ ਦਿਓ। ਆ ਰੇਤੇ ਦੀ ਪਾਲਿਸੀ ਤਾਂ ਬਦਲ ਦਿਓ ਕਿ ਰੇਤਾ ਮੁਫਤ, ਔਰ ਸਿਰਫ ਨਕਸ਼ੇ ਪਾਸ ਕਰਨ ਵੇਲੇ ਇੱਕ ਸਲੈਬ ਬਣਾ ਕੇ ਟੈਕਸ ਲੈ ਲਓ। ਉਹਦੇ ਨਾਲ ਤੁਹਾਡਾ ਰਾਸ਼ਟਰੀ ਅਜਾ ਸਟੇਟ ਦਾ ਰੈਵਨਿਊ ਵੀ ਵਧੂਗਾ 6 ਗੁਣਾ, ਤੇ ਨਾਲ ਨਾਲ ਰੇਤਾ ਮੁਫਤ ਮਿਲੂਗਾ, ਕੁਦਰਤੀ ਘਾਣ ਵੀ ਨਹੀਂ ਹੋਊਗਾ। ਆ ਆਣੇ ਅਸੀਂ ਤਾਂ।
ਜਦੋਂ ਇਹ ਸਵਾਲ ਸਰਕਾਰ ਨੂੰ ਹੁੰਦੇ, ਉਹ ਕਹਿੰਦੇ ਪਿਛਲਿਆਂ ਦੇ ਬੀਜੇ ਹੋਏ ਕੰਡੇ ਅਸੀਂ ਤਾਂ ਚੁਗ ਰਹੇ ਹਾਂ।
ਤੇ ਤੁਸੀਂ ਮਤਲਬ ਚੁਗ ਨਹੀਂ ਰਹੇ, ਉਹਨਾਂ ਦੇ ਸਿੱਟੇ ਹੋਏ ਪੈਸੇ ਚੁੱਕ ਰਹੇ ਨੇ। ਜੇ ਕੰਡੇ ਚੁਗ ਰਹੇ ਹੁੰਦੇ ਤਾਂ 23 ਚ ਕਿਉਂ ਆਇਆ ਸੀਗਾ? ਇਹਦੀ ਜਾਂਚ ਕਿਉਂ ਨਹੀਂ ਕਰਾਈ? ਅਸੀਂ ਤਾਂ ਚਿੱਠੀਆਂ ਲਿਖੀਆਂ। 23 ਚ ਵੀ ਆ ਹੋਇਆ, 17,000 ਆਊਟਫਲੋ ਪੌਂਗ ਦਾ, 17,000, 18,000, ਫਿਰ ਇਕੱਠਾ 87,000, ਫਿਰ 1,41,000, ਫਿਰ 1,30,000, ਐ ਹੋ ਕੇ ਫਲੱਡ ਆ ਗਿਆ।
ਜਿਹੜਾ ਬਿਆਸ ਹੈ ਉਹ 90,000 ਕਿਊਸਿਕ ਤੋਂ ਉੱਤੇ ਚੱਲਦਾ ਨਹੀਂ, ਤੇ ਜਿਹੜਾ ਸਤਲੁਜ ਹੈ ਇਹ 60,000 ਕਿਊਸਿਕ ਤੋਂ ਉੱਤੇ ਚੱਲਦਾ ਨਹੀਂ, ਤੇ ਤੁਸੀਂ ਕਿਵੇਂ ਕੀਤਾ?
ਆਪਾਂ ਤਾਂ ਕਹਿੰਦੇ ਵੀ ਦਿਲ ਦਰਿਆ ਏ, ਦਰਿਆਵਾਂ ਦੀ ਇਸ ਕਰਕੇ ਉਦਾਹਰਣ ਦਿੰਦੇ ਆ ਵੀ ਦਰਿਆ ਬਹੁਤ ਚੌੜੇ ਹੁੰਦੇ ਆ। ਹੁਣ ਫਿਰ ਦਿਲ ਦਰਿਆ ਨਾ ਕਿਹਾ ਕਰੀਏ, ਜਿਹਦਾ ਵੱਡਾ ਦਿਲ ਆ ਕਿਸੇ ਹੋਰ ਚੀਜ਼ ਨਾਲ ਮਾਪਣਾ ਪਊਗਾ, ਦਿਲ ਆਕਾਸ਼ ਕਹਿਣਾ ਪਊਗਾ।
ਸਾਡੇ ਦਰਿਆਵਾਂ ਵਰਗੇ ਦਿਲ ਆ। ਜਿਹੜਾ ਗਿਆ ਮੁੰਡਾ ਹੁਣੇ ਤਰਸੇਮ, ਉਹਦੇ ਟਿੱਪਰ ਹੈ ਨਾ, ਉਹਨੇ ਪੈਸੇ ਲਏ ਹੈ, ਖੜੇ ਆ ਨਾ ਟਿੱਪਰ ਸਾਰੇ।
ਪਰ ਉਦਾਹਰਨ ਤਾਂ ਬਦਲਣੀ ਪਊਗੀ, ਦਰਿਆ ਤਾਂ ਛੋਟੇ ਹੀ ਰਹਿ ਗਏ, ਹੁਣ ਦਿਲ ਦਰਿਆ ਤਾਂ ਫਿਰ ਕਿਹਾ ਨਹੀਂ ਜਾ ਸਕਦਾ।
ਦਰਿਆ ਵੀ ਵੱਡੇ ਨੇ, ਦਿਲ ਵੀ ਵੱਡੇ ਨੇ, ਪਰ ਜਿਹੜੇ ਇਹਨਾਂ ਨੂੰ ਕੰਟਰੋਲ ਕਰਦੇ ਨੇ ਅਸੀਂ ਉਹ ਚੋਰ ਵਾਲੇ ਨੇ। ਹੁਣ ਵੀ, ਇਦੋਂ ਪਹਿਲਾਂ ਵੀ, ਉਦੋਂ ਪਹਿਲਾਂ ਵੀ। ਜੇ ਉਹ ਬਦਲ ਜਾਣ ਤੇ ਮੁੱਦਿਆਂ ਤੇ ਗੱਲ ਆ ਜੇ, ਆਹੀ ਦਰਿਆ ਤੁਹਾਨੂੰ ਕਮਾਲ ਦਾ ਨਜ਼ਰ ਆਊ। ਔਰ ਤੁਹਾਡੀਆਂ ਜ਼ਮੀਨਾਂ ਨੂੰ ਇੱਥੇ ਬੋਰ ਕਰਕੇ, ਇਹਨਾਂ ਨੂੰ ਕਿਸੇ ਨੂੰ ਪੁੱਛ ਲੈ, ਇੱਥੇ ਬੋਰ ਕਰਕੇ ਪਾਣੀ ਕੱਢਦੇ ਆ ਇਹ, ਤੇ ਜਦੋਂ ਡੁਬੋਂਦਾ ਉਦੋਂ ਦਰਿਆ ਇਹਨਾਂ ਨੂੰ ਡੁਬੋਂਦਾ।
ਕਈ ਵਾਰ ਕਹਿ ਦਿੱਤਾ ਜਾਂਦਾ ਵੀ ਤੁਹਾਡੇ ਵਰਗੇ ਬੰਦੇ ਇੱਥੇ ਆ ਕੇ ਸਿਰਫ ਸਿਆਸਤ ਕਰਦੇ ਆ, ਰੋਟੀਆਂ ਆਪਣੀਆਂ ਸੇਕਦੇ ਆ।
ਸਿਆਸਤ ਇਹ ਕਰ ਲੈਣ, ਸਾਨੂੰ ਮੌਕਾ ਹੀ ਨਾ ਮਿਲੇ, ਵਧੀਆ BBMB ਤੇ ਕੰਟਰੋਲ ਲੈ ਲੈਣ, ਆ ਰੇਤ ਮੁਫਤ ਕਰ ਦੇਣ ਤੇ ਰੈਵਨਿਊ ਵਧੀਆ ਹੋ ਜਾਊਗਾ, ਟੈਕਸ ਲਾ ਲੈਣ ਦੂਜੇ ਤੇ ਕਰ ਲੈਣ। ਆ ਤੁਸੀਂ ਬੰਨ ਨੂੰ ਜਾਂ ਤਾਂ ਪੱਕਾ ਕਰਨ ਜਾਂ ਇਹਨੂੰ ਹਟਾ ਕੇ ਦਰਿਆ ਨੂੰ ਆਜ਼ਾਦ ਕਰ ਦੇਣ। ਕਰਨ ਮੈਨੂੰ ਦੱਸ ਕਿਹਨੇ ਕਿਹਾ ਸੀ ਪਾਣੀ ਨਿਵਾਣ ਵੱਲ ਜਾਂਦਾ ਹੈ ਨਾ, ਤੇ ਜਿਹੜੀ ਰਾਜਸਥਾਨ ਫੀਡਰ ਜਾਂਦੀ ਉਚਾਈ ਵੱਲ ਜਾਂਦੀ ਹੈ। ਇਹ ਕੀ ਹੈ ਮਤਲਬ? ਇਹ ਕਿੰਨਾ ਨੇ ਕੀਤਾ ਹੈ? ਇਹ ਸਾਡੇ ਲੀਡਰਾਂ ਨੇ ਕੀਤਾ ਹੈ ਜਾਂ ਸੈਂਟਰ ਵਾਲਿਆਂ ਦੇ ਕਹਿਣ ਤੇ ਕੀਤਾ? ਚੁਣਦੇ ਇਹ ਨੇ, ਭੁਗਤਦੇ ਦਿੱਲੀ ਦੇ ਹੱਕ ਚ ਆਓ। ਤੇ ਰੌਲਾ ਨਾ ਪਾਈਏ, ਰੌਲਾ ਨਾ ਪਾਈਏ। That's the problem.
ਸੋ ਬਿਲਕੁਲ।
ਅੱਛਾ, ਇੱਕ ਗੱਲ ਹੋਰ ਮੈਂ ਤੇਰੇ ਰਾਹੀਂ ਕਹਿ ਦਿਆਂ ਜੀ। ਦੇਖੋ ਹੁਣ ਜਿਵੇਂ ਰੱਬ ਨਾ ਕਰੇ ਬਟ ਇਹ ਆਊਗਾ ਦਰਿਆ ਅੱਗੇ, ਕਿਉਂਕਿ ਇਹ ਦਰਿਆ ਆਉਣਾ ਸ਼ੇਰੋ ਤੁਹਾਡੇ ਵੱਲ। ਉਹਦਾ ਕਾਰਨ ਹੈ ਕਿ ਇਹ BBMB ਪਾਣੀ ਛੱਡੀ ਜਾ ਰਹੀ ਆ ਵੱਧ ਕੇ ਤੇ ਉਹਨਾਂ ਦਾ ਲੈਵਲ ਬਹੁਤ ਹਾਈ ਹੈ। ਮੀਂਹ ਤਾਂ ਵੇਲਾ ਨੀਲਾ ਆਸਮਾਨ ਹੈ, ਮੀਂਹ ਤਾਂ ਹੈ ਹੀ ਨਹੀਂ, 3 ਦਿਨਾਂ ਦਾ ਹੈ ਨਹੀਂ ਨਾ, 3 ਦਿਨਾਂ ਦਾ ਮੀਂਹ ਹੈ ਨਹੀਂ। ਇਹ BBMB ਦਾ ਲਿਆਂਦਾ ਹੜ੍ਹ ਹੈ, ਇਹਨੇ ਆਉਣਾ ਹੀ ਆਉਣਾ। ਪਰ ਮੇਰੀ ਬੇਨਤੀ ਹੈ ਜਿਹੜੀ ਤੁਹਾਡੇ ਕੈਮਰੇ ਰਾਹੀਂ, ਮੈਂ ਫਿਰੋਜ਼ਪੁਰ ਵੀ ਗਿਆ, ਅੰਮ੍ਰਿਤਸਰ ਵੱਲ ਵੀ ਗਿਆ, ਮਖੂ ਇੱਧਰ ਵੀ, ਸਾਰੇ ਪਾਸੇ ਹੀ ਗਿਆ। ਮੇਰੀ ਇੱਕੋ ਬੇਨਤੀ ਕਿ ਮਦਦ ਲਈ ਐਵੇਂ ਪਾਣੀ ਦੀਆਂ ਬੋਤਲਾਂ, ਤੂੜੀ ਤੇ ਹੋਰ ਕੋਈ ਖਾਣ ਪੀਣ ਲਈ ਆਟਾ ਤੇਲ ਨਾ ਲਈ ਫਿਰੋ, ਬਹੁਤ ਹੋ ਗਿਆ ਉਹ। ਇਹਨਾਂ ਨੂੰ ਲੋੜ ਰੱਬ ਨਾ ਕਰੇ ਇੱਥੇ ਵੀ ਪਵੇ, ਬਾਕੀ ਥਾਵਾਂ ਤੇ ਇੰਨੀ ਇੰਨੀ ਗਾਰ ਚੜ੍ਹ ਗਈ ਹੈ, ਕਿਰਾਏ ਲਾਉਣ ਲਈ ਡੀਜ਼ਲ ਦੀ ਲੋੜ ਹੋਊਗੀ, ਉਹ ਡੀਜ਼ਲ ਦੀ ਮਦਦ ਕਰੋ ਜਾਂ 15 ਦਿਨ ਬਾਅਦ ਜਦੋਂ ਪਾਣੀ ਉਤਰ ਗਿਆ। ਬੀਆਂ ਦੀ ਲੋੜ ਹੋਊਗੀ, ਇਹਨਾਂ ਨੂੰ ਲੋੜ ਹੋਊਗੀ ਜਿਹੜੇ ਕੰਧ ਇਹਨਾਂ ਦੇ ਢਹਿ ਗਈਆਂ, ਘਰ ਢਹਿ ਗਏ, ਉਹਦੇ ਲਈ ਇਹਨਾਂ ਨੂੰ ਲੋੜ ਹੋਊਗੀ, ਰੇਹਾਂ ਲਈ ਬਾਅਦ ਚ ਉਹਦੇ ਕਣਕ ਚ ਪਾਉਣ ਲਈ, ਉਦੋਂ ਮਦਦ ਕਰਿਓ ਜੇ, ਔਰ ਕਿਸੇ ਸੰਸਥਾ ਦੇ ਥਰੂ ਨਾ ਕਰਿਓ ਜੇ। ਤੁਹਾਨੂੰ ਦੱਸ ਦਿਆਂਗੇ ਕਿ ਆ ਪੂਰੇ ਦਾ ਪੂਰਾ ਪਿੰਡ ਵਿਚਾਰਾ ਗਿਆ। ਜਿਵੇਂ ਫੋਰ ਐਗਜ਼ਾਮਪਲ ਅਸੀਂ ਕੱਲ੍ਹ ਗਏ ਸੀ ਉੱਥੇ ਫਿਰੋਜ਼ਪੁਰ ਕੋਲੇ ਪਿੰਡ, ਉਹਨਾਂ ਦੀ 3500 ਕਿੱਲੇ ਗਈ।
ਉਸ ਪਿੰਡ ਨੂੰ ਲੋੜ ਹੈ ਕਿ ਉਹ ਆਂਦੇ ਜੀ ਟਰੈਕਟਰ ਸਾਡੇ ਸਾਰੇ ਘਰਾਂ 'ਚ ਹੈ, ਸਾਨੂੰ ਡੀਜ਼ਲ ਦੇ ਦਿਓ ਜੇ। ਸੇਮ ਜਿੱਧਰ ਆਪਾਂ ਗਏ ਸੀ ਘੋਨੇਆਣਾ, ਤੂੰ ਨਹੀਂ ਸੀ ਅੱਜ ਗਏ ਘੋਨੇਆਣਾ, ਉਹ ਸਾਰੇ ਪਿੰਡ 'ਚ 10-10 ਫੁੱਟ ਪਾਣੀ ਵੜ ਗਿਆ ਸੀ।
ਕੋਨੇ ਮੈਂ ਗਿਆ
ਸਾਰਾ ਝੋਨਾ ਛੱਡੋ, ਉੱਥੇ ਮਿੱਟੀ ਮਿੱਟ ਹੈ। ਉਹਨਾਂ ਨੂੰ ਵਿਚਾਰਿਆਂ ਨੂੰ ਕਿਰਾਏ ਲਾਉਣ ਦੀ ਲੋੜ ਪੈਣੀ ਹੈ, ਉਦੋਂ ਡੀਜ਼ਲ ਲਈ ਪੈਸੇ ਦਿਓ ਜੇ ਔਰ ਬੀਆਂ ਲਈ ਦਿਓ ਜੇ, ਰੇਹਾਂ ਲਈ ਦਿਓ ਜੇ, ਤਾਂ ਜੋ ਇਹ ਪੈਰਾਂ ਸਿਰ ਹੋ ਸਕਣ। ਭਾਵਨਾ ਚਾਹ ਕੇ ਐਵੇਂ ਨਾ ਤੂੜੀ ਲਈ ਆਓ, ਅਚਾਰ ਲਈ ਆਓ, ਪਾਣੀ ਲੈ ਆਓ, ਆਟਾ ਲੈ ਆਓ, ਇਹਦੀ ਲੋੜ ਹਜੇ ਨਹੀਂ ਗੀ। ਇਹ ਕਰਿਓ ਜੇ ਔਰ ਕਿਸੇ ਵਿਚੋਲੇ ਦਾ ਇੰਤਜ਼ਾਰ ਨਾ ਕਰਿਓ ਜੇ, ਸਿੱਧਾ ਪਿੰਡਾਂ ਨੂੰ ਦਿਓ ਜੇ। ਜਿਹੜਾ ਬੰਦਾ ਕਵੇ ਉਹਨਾਂ ਨੂੰ ਕੋਈ ਸਾਡੇ ਪਿੰਡ ਦੇ ਮੋਤਬਰ ਬੰਦਿਆਂ ਨਾਲ ਗੱਲ ਕਰਾਓ, ਉੱਥੇ ਪਿੰਡ ਵਾਲੇ ਹੋਣ, ਤੇ ਉਸ ਪਿੰਡ ਨੂੰ ਕਿਸੇ ਵੀ ਪੈਟਰੋਲ ਪੰਪ ਨੂੰ ਪੈਸੇ ਪਾ ਦਿਓ, ਉਹ ਡੀਜ਼ਲ ਦੇਵੇ ਤੇ ਉਹ ਕਿਰਾਏ ਲਾ ਕੇ ਕੱਢਣ।
ਤੁਸੀਂ ਨਾਲ ਦਿਖੋਗੇ ਉੱਥੇ? ਇਸੇ ਕੰਮ
ਅਸੀਂ ਤਾਂ ਹਰ ਥਾਂ ਹੀ ਹੈ, ਅਸੀਂ ਤੁਹਾਨੂੰ ਪਿੰਡਾਂ ਦੀ ਲਿਸਟ ਵੀ ਦੇ ਦਿਆਂਗੇ, ਚਾਹੇ ਉਹ ਫਾਜ਼ਿਲਕਾ ਦੇ ਹੋਣ, ਹਰੀਕੇ ਦੇ ਹੋਣ, ਮਰਨ ਦੇ ਹੋਣ, ਜੇ ਰੱਬ ਨਾ ਕਰੇ ਆਹ ਹੋ ਗਿਆ ਤਾਂ ਆਹ ਵੀ ਹੋਣ। ਸਾਰੇ ਪਿੰਡਾਂ ਦੀ ਲਿਸਟ ਦੇਵਾਂਗੇ, ਜ਼ਮੀਨ ਦੱਸਾਂਗੇ, ਟਰੈਕਟਰ ਕਿੰਨੇ ਆਉਣਗੇ ਉਹ ਦੱਸਾਂਗੇ, ਕਿੱਲੇ ਕਿੰਨੇ ਆ ਉਹ ਦੱਸਾਂਗੇ, ਫਿਰ ਉਹਨਾਂ ਨੂੰ ਡੀਜ਼ਲ ਕਿੰਨਾ ਦੇ ਸਕਦੇ ਹੋ ਦੇ ਦਿਓ ਜੀ।
ਬਿਲਕੁਲ। ਸੋ ਮਦਦ ਦੀ ਜਿਹੜੀ ਲੋੜ ਰਹੂਗੀ ਲੋਕਾਂ ਨੂੰ, ਉਹ ਕਿਸ ਤਰ੍ਹਾਂ ਦੀ ਮਦਦ ਜਿਹੜੀ ਕਰਨੀ ਆ ਉਹਦੀਆਂ ਗੱਲਾਂ। ਪਰ ਫਿਲਹਾਲ ਇਹ ਇਸ ਸਮੇਂ ਸਸਰਾਲੀ ਜਿਹੜਾ ਹੈਗਾ ਲੁਧਿਆਣੇ ਦੇ ਨੇੜੇ ਆ ਤੇ ਇਸ ਥਾਂ ਦੇ ਉੱਤੇ ਲੋਕ ਜਿਹੜੇ ਹੈਗੇ ਆ ਉਹ ਮਦਦ ਕਰਨ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਪਰ ਫਿਰ ਬੇਨਤੀ ਇਹ ਆ ਕਿ ਇਸ ਥਾਂ ਦੇ ਉੱਤੇ ਜੇਕਰ ਆਇਆ ਜਾਵੇ ਤਾਂ ਮਦਦ ਦੇ ਲਈ ਹੀ ਆਇਆ ਜਾਵੇ। ਤੁਸੀਂ ਆਪਣੀ ਟਰਾਲੀਆਂ ਲੈ ਕੇ ਆ ਸਕਦੇ ਹੋ, ਡੀਸੀ ਸਾਹਿਬ ਨੇ ਅਪੀਲ ਕੀਤੀ ਹੈ, ਟਰਾਲੀਆਂ ਲੈ ਕੇ ਆਓ, ਮਿੱਟੀ ਦੀਆਂ ਭਰ ਕੇ ਗੱਟੇ ਭਰ ਕੇ ਲੈ ਕੇ ਆ ਸਕਦੇ ਹੋ ਮਿੱਟੀ ਦੇ, ਤੇ ਉਹਨਾਂ ਗੱਟਿਆਂ ਦੇ ਵਿੱਚ ਜੇ ਤੁਸੀਂ ਮਿੱਟੀ ਭਰ ਕੇ ਲਿਆਉਂਦੇ ਤਾਂ ਮੌਕੇ ਦੇ ਉੱਤੇ ਉਹ ਲਗਾਏ ਜਾ ਸਕਦੇ ਆ। ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜੀ ਮਦਦ ਤੁਸੀਂ ਇਹਨਾਂ ਲੋਕਾਂ ਨੂੰ ਬਚਾਉਣ ਦੇ ਲਈ ਕਰ ਸਕਦੇ ਹੋ ਉਹ ਵੱਧ ਤੋਂ ਵੱਧ ਕੀਤੀ ਜਾਵੇ ਤੇ ਇੱਥੇ ਤਮਾਸ਼ਾ ਦੇਖਣ ਨਾ ਆਇਆ ਜਾਵੇ ਤਾਂ ਇਹ ਇਸ ਥਾਂ ਦੇ ਲਈ ਬਹੁਤ ਬਿਹਤਰ ਚੰਗੀ ਗੱਲ ਹੋਊਗੀ। ਜੇ ਲੋਕਾਂ ਨੂੰ ਬਚਾ ਲਿਆ ਜਾਵੇ ਆਫਤ ਤੋਂ ਪਹਿਲਾਂ, ਉਹੀ ਭਲਾ ਹੋ ਸਕਦਾ। ਉਸ ਤੋਂ ਬਾਅਦ ਆਪਾਂ ਕਿਸ਼ਤੀਆਂ ਲੈ ਕੇ ਫਿਰੀਏ ਜਾਂ ਫਿਰ ਰਾਸ਼ਨ ਵੰਡਦੇ ਫਿਰੀਏ, ਉਹਨੂੰ ਕਿਸੇ ਵੀ ਹਾਲ ਦੇ ਵਿੱਚ ਆਫਤ ਨੂੰ ਰੋਕਣ ਨਾਲੋਂ ਭਲਾ ਨਹੀਂ ਕਿਹਾ ਜਾ ਸਕਦਾ।